Healthy Kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਕੁਝ ਖਾਣ ਪੀਣ ਨੂੰ ਦਿਲ ਨਹੀਂ ਕਰਦਾ, ਰੋਟੀ ਸਬਜ਼ੀ ਤੇ ਵੀ ਮਨ ਨਹੀਂ ਕਰਦਾ ਔਰ ਨਾਸ਼ਤੇ ਦੇ ਵਿੱਚ ਤੇ ਦਿਲ ਕਰਦਾ ਕਿ ਹਲਕਾ ਫੁਲਕਾ ਹੀ ਖਾਇਆ ਜਾਵੇ। ਔਰ ਮੈਂ ਅੱਜ ਬਣਾ ਰਹੀ ਸੀ ਸਬਜ਼ੀਆਂ ਤੇ ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਇੰਨੀਆਂ ਹੁੰਦੀਆਂ ਨਹੀਂ, ਭਿੰਡੀ, ਕਰੇਲਾ, ਅਰਬੀ। ਇਹ ਤੇ ਸਾਡੀ ਜਿਹੜੀ ਰੈਸਪੀ ਅਸੀਂ ਬਣਾ ਰਹੇ ਹਾਂ, ਇਹਦੇ ਵਿੱਚ ਸਬਜ਼ੀਆਂ ਨਹੀਂ ਪੈਂਦੀਆਂ ਕਿਉਂਕਿ ਅਸੀਂ ਗਾਜਰ, ਮਟਰ ਵਗੈਰਾ ਪਾਉਂਦੇ ਹਾਂ ਔਰ ਸ਼ਿਮਲਾ ਮਿਰਚ ਹੋ ਗਈ ਤੇ ਇਹ ਚੀਜ਼ਾਂ ਅਸੀਂ ਸਰਦੀ ਦੇ ਵਿੱਚ ਬਹੁਤ ਹੀ ਵਧੀਆ ਲੱਗਦੀਆਂ ਨੇ, ਕੂਲੀਆਂ ਕੂਲੀਆਂ ਹੁੰਦੀਆਂ ਨੇ ਔਰ ਸਬਜ਼ੀਆਂ ਵੀ ਬਹੁਤ ਜ਼ਿਆਦੀਆਂ ਆਉਂਦੀਆਂ ਨੇ ਤੇ ਅਸੀਂ ਉਹਨਾਂ 'ਚ ਪਾ ਕੇ ਬਣਾਉਂਦੇ ਹਾਂ। ਪਰ ਅੱਜ ਮੇਰੇ ਕੋਲ ਸਮਾਨ ਇੰਨਾ ਨਹੀਂ ਸੀ, ਸ਼ਿਮਲਾ ਮਿਰਚ ਪਈ ਸੀ, ਗੋਭੀ ਵੀ ਪਈ ਹੋਈ ਸੀ ਤੇ ਨਾਲ ਹੀ ਮੈਂ ਇੱਕ ਪਿਆਜ਼ ਕੱਟ ਲਿਆ, ਇੱਕ ਮੈਂ ਟਮਾਟਰ ਵੀ ਲੰਬਾ ਲੰਬਾ ਕੱਟ ਲਿਆ, ਹਰੀ ਮਿਰਚ ਵੀ ਮੈਂ ਵਿੱਚ ਹੀ ਪਾ ਦਿੱਤੀ ਹੈ। ਸਾਰਾ ਮਟੀਰੀਅਲ ਨੂੰ ਮੈਂ ਇਕੱਠਾ ਕਰ ਦਿੱਤਾ। ਮੈਂ ਬਣਾਉਣ ਲੱਗੀ ਸੀ ਪੋਹਾ, ਕਿਉਂਕਿ ਰੋਟੀ ਸਬਜ਼ੀ ਤੇ ਬਿਲਕੁਲ ਵੀ ਦਿਲ ਨਹੀਂ ਕਰਦਾ, ਮਨ ਹੀ ਨਹੀਂ ਕਰਦਾ ਕੁਝ ਖਾਣ ਨੂੰ। ਗਰਮੀ ਇੰਨੀ ਪੈ ਰਹੀ ਹੈ ਤੇ ਏਸੀ ਬਿਲਕੁਲ ਬੰਦ ਵੀ ਨਹੀਂ ਹੋ ਰਿਹਾ, ਇੰਨੀ ਪੰਜਾਬ 'ਚ ਗਰਮੀ ਪੈ ਰਹੀ ਹੈ ਨਾ ਅੰਤ ਹਿਸਾਬ ਦੀ। ਹਵਾ ਤੇ ਬਾਹਰ ਚਲਦੀ ਪਈ ਹੈ, ਤੁਸੀਂ ਦੇਖੋ ਮੌਸਮ ਠੀਕ ਹੈ, ਪਰ ਅੰਦਰ ਹੁਮਸ ਹੋਈ ਹੋਈ ਹੈ, ਅੰਦਰ ਬਹੁਤ ਜ਼ਿਆਦਾ ਗਰਮੀ ਹੈ, ਜਿਹਦੇ ਕਰਕੇ ਕਿ ਰੋਟੀ ਸਬਜ਼ੀ ਖਾਣ ਨੂੰ ਬਿਲਕੁਲ ਮਨ ਨਹੀਂ ਕਰਦਾ। ਇੱਕ ਪੋਹਾ ਤੇ ਜੋ ਸੂਜੀ ਹੈ, ਇਹ ਵੀ ਹਲਕੇ ਫੁਲਕੇ ਨੇ ਗਰਮੀ ਦੇ ਵਿੱਚ ਚੀਜ਼ਾਂ ਖਾਣ ਵਾਲੀਆਂ। ਤੇ ਅੱਜ ਮੈਂ ਜੋ ਰੈਸਪੀ ਦੇ ਨਾਲ ਬਣਾ ਰਹੀ ਹਾਂ, ਬਿਲਕੁਲ ਸਿੰਪਲ ਵੇ ਨਾਲ ਬਣਾ ਰਹੀ ਹਾਂ। ਤੁਹਾਨੂੰ ਮੈਂ ਦੱਸਾਂਗੀ ਕਿ ਸਬਜ਼ੀਆਂ ਤੁਸੀਂ ਸਾਰੀਆਂ ਮਿਕਸ ਕਰ ਲਓ। ਸਬਜ਼ੀਆਂ ਤਾਂ ਅੱਜ ਕੱਲ੍ਹ ਵੈਸੇ ਵੀ ਨਹੀਂ ਹੁੰਦੀਆਂ ਇੰਨੀਆਂ, ਤੇ ਜੋ ਤੁਹਾਡੇ ਘਰ ਹੈ ਸ਼ਿਮਲਾ ਮਿਰਚ, ਟਮਾਟਰ, ਪਿਆਜ਼ ਤੇ ਇਹ ਚੀਜ਼ਾਂ ਤੇ ਨਾਰਮਲ ਹੁੰਦੀਆਂ ਹੀ ਨੇ, ਠੀਕ ਹੈ ਜੀ। ਅਗਰ ਫਰੋਜ਼ਨ ਮਟਰ ਪਏ ਹੋਏ ਨੇ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਪਨੀਰ ਪਾ ਸਕਦੇ ਹੋ, ਜਿੰਨਾ ਮਰਜ਼ੀ ਤੁਸੀਂ ਮਟੀਰੀਅਲ ਪਾ ਲਓ, ਪਰ ਵੈਜੀਟੇਬਲ ਜੋ ਸਰਦੀਆਂ ਵਾਲੀਆਂ ਨੇ ਉਹ ਨਹੀਂ ਤੁਹਾਨੂੰ ਮਿਲਣਗੀਆਂ। ਅੱਜ ਅਸੀਂ ਬਿਲਕੁਲ healthy ਵੇ ਨਾਲ, ਸਿੰਪਲ ਵੇ ਨਾਲ, ਬਿਲਕੁਲ ਸਿੰਪਲ ਵੇ ਜਿਹਨੂੰ ਕਹਿੰਦੇ ਨੇ, ਉਹਦੇ ਨਾਲ ਅਸੀਂ ਪੋਹਾ ਬਣਾ ਰਹੇ ਹਾਂ। ਤੇ ਪੋਹਾ ਖਾ ਕੇ ਥੋੜ੍ਹਾ ਜਿਹਾ ਇਹ ਹੋ ਜਾਏਗਾ ਕਿ ਹੌਸਲਾ ਹੋ ਜਾਏਗਾ ਵੀ ਕੁਝ ਖਾਧਾ। ਤੇ ਉਂਝ ਅਸੀਂ ਨਾ ਵੀ ਖਾਈਏ ਤਾਂ ਤਾਂ ਵੀ ਨਹੀਂ ਗੁਜ਼ਾਰਾ ਹੁੰਦਾ, ਖਾਣਾ ਤਾਂ ਜ਼ਰੂਰ ਪੈਂਦਾ ਕੁਛ ਨਾ ਕੁਛ। ਤੇ ਮੈਂ ਬਣਾਵਾਂਗੀ ਸਿੰਪਲ ਪੋਹਾ ਔਰ ਮੈਂ ਇਹਨੂੰ ਇੱਕ ਦੋ ਪਾਣੀ 'ਚ ਧੋ ਲਾਂਗੀ ਕਿਉਂਕਿ ਵਿੱਚ ਡਸਟ ਵਗੈਰਾ ਹੁੰਦੀ ਹੈ ਜਦੋਂ ਅਸੀਂ ਬੋਰੀਆਂ 'ਚੋਂ ਜਾਂ ਪੈਕਟਾਂ 'ਚੋਂ ਕੱਢਦੇ ਹਾਂ। ਤੇ ਕਈ ਤਾਂ ਛਾਣ ਕੇ ਬਣਾ ਲੈਂਦੇ ਨੇ, ਪਰ ਮੇਰੀ ਆਦਤ ਹੈ ਕਿ ਮੈਂ ਇਹਨੂੰ ਜ਼ਰੂਰ ਵਾਸ਼ ਕਰਨੀ ਆ ਖੁੱਲ੍ਹੇ ਬਰਤਨ 'ਚ ਪਾ ਕੇ ਇੱਕ ਵਾਰੀ, ਤੇ ਨਾਲ ਇਹਨੂੰ ਇੱਕ ਜਾਲੀ ਵਿੱਚ ਕੱਢ ਕੇ ਤੇ ਇਹਦੇ ਪਾਣੀ ਸੁਕਾ ਲੈਂਦੀ ਹਾਂ। ਇੰਨੀ ਜਲਦੀ 'ਚ ਇਹ ਨਰਮ ਨਹੀਂ ਹੁੰਦਾ ਛੇਤੀ ਛੇਤੀ, ਤੇ ਮੈਂ ਇਸੇ ਤਰ੍ਹਾਂ ਹੀ ਇਹਨੂੰ ਧੋ ਕੇ ਤੇ ਸਾਫ਼ ਕਰਕੇ ਫਿਰ ਯੂਜ਼ ਕਰਦੀ ਹਾਂ, ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਅਸੀਂ ਪੋਹਾ ਧੋਵਾਂਗੇ, ਫਿਰ ਅਸੀਂ ਇਹਨੂੰ ਲਗਾਵਾਂਗੇ ਕਿ ਤੜਕਾ, ਔਰ ਬਹੁਤ ਹੀ ਵਧੀਆ healthy ਤੜਕਾ। ਇਹਦੇ ਵਾਸਤੇ ਸਾਨੂੰ ਥੋੜ੍ਹੀਆਂ ਮੂੰਗਫਲੀ ਦੀਆਂ ਗਿਰੀਆਂ ਵੀ ਚਾਹੀਦੀਆਂ ਨੇ, ਇੱਕ ਸਾਨੂੰ ਨਿੰਬੂ ਵੀ ਚਾਹੀਦਾ, ਕਿਉਂਕਿ ਐਂਡ ਦੇ ਉੱਤੇ ਨਿੰਬੂ ਦਾ ਜਿਹੜਾ ਟੇਸਟ ਆਉਂਦਾ ਬੜਾ ਹੀ ਮਜ਼ਾ ਆਉਂਦਾ ਖਾ ਕੇ। ਬਿਲਕੁਲ ਜਦੋਂ ਤਿਆਰ ਹੋ ਜਾਂਦਾ ਪੋਹਾ, ਉੱਤੇ ਨਿੰਬੂ ਪਾਓ ਤੇ ਬਹੁਤ ਹੀ ਮਜ਼ਾ ਆਉਂਦਾ ਖਾ ਕੇ। ਤੇ ਅੱਜ ਮੈਂ ਤੁਹਾਨੂੰ ਬਿਲਕੁਲ healthy ਵੇ ਨਾਲ ਔਰ ਸਿੰਪਲ ਵੇ ਨਾਲ ਦੱਸਾਂਗੀ ਕਿ ਟਾਈਮ ਬਿਲਕੁਲ ਨਹੀਂ ਲੱਗਦਾ, ਆ ਦੋ ਮਿੰਟ 'ਚ ਚੀਜ਼ਾਂ ਕੱਟੀਆਂ ਜਾਂਦੀਆਂ ਨੇ ਤੇ ਪੋਹੇ ਨੂੰ ਧੋ ਕੇ ਫਟਾਫਟ ਤੜਕਾ ਲਗਾਓ ਤੇ ਵਿੱਚ ਪਾ ਦਿਓ, ਠੀਕ ਹੈ ਜੀ। ਚਲੋ ਜੀ, ਸਟਾਰਟ ਕਰਦੇ ਹਾਂ।
ਇਹ ਦੇਖੋ ਜੀ, ਮੈਂ ਪੋਹਾ ਧੋ ਕੇ ਟੋਕਰੀ ਵਿੱਚ ਪਾ ਦਿੱਤਾ, ਨਾਲ ਹੀ ਪਾਣੀ ਨਿਕਲ ਜਾਂਦਾ। ਤੇ ਧੋਣਾ ਜ਼ਰੂਰ ਚਾਹੀਦਾ ਕਿਉਂਕਿ ਗੰਦੇ ਮੰਦੇ ਹੱਥ ਲੱਗਦੇ ਨੇ, ਕਈ ਥਾਵਾਂ ਤੇ ਘੁੰਮ ਘੰਮ ਕੇ ਸਾਡੇ ਕੋਲ ਆਉਂਦਾ, ਡਸਟ ਵਗੈਰਾ ਹੁੰਦੀ ਹੈ, ਤੇ ਜ਼ਰੂਰ ਧੋਣਾ ਚਾਹੀਦਾ ਇਹਨੂੰ ਇੱਕ ਵਾਰੀ, ਠੀਕ ਹੈ ਜੀ। ਇਹ ਦੇਖੋ, ਬਿਲਕੁਲ ਉਸੇ ਵੇਲੇ ਉਸ ਤਰ੍ਹਾਂ ਹੀ ਰਹਿ ਜਾਂਦਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਕਈਆਂ ਨੂੰ ਹੁੰਦਾ ਵਹਿਮ ਕਿ ਘੁਲ ਗਿਆ, ਨਹੀਂ, ਇਸ ਤਰ੍ਹਾਂ ਦੀ ਕੋਈ ਚੱਕਰ ਨਹੀਂ ਹੈਗਾ, ਬਿਲਕੁਲ ਸਿੰਪਲ ਔਰ ਸਾਫ਼ ਰਹਿੰਦਾ। ਦੇਖੋ ਜੀ, ਬਿਲਕੁਲ ਇੱਕ ਇੱਕ ਦਾਣਾ ਨਜ਼ਰ ਆ ਰਿਹਾ, ਠੀਕ ਹੈ ਜੀ। ਫਟਾਫਟ ਬਸ ਪਾਣੀ 'ਚ ਕੱਢਿਆ ਮੈਂ, ਨਾਲ ਹੀ ਕੱਢ ਲਿਆ ਤੇ ਨਾਲ ਹੀ ਧੋ ਦਿੱਤਾ ਉਸੇ ਵਕਤ। ਚਲੋ ਜੀ, ਹੁਣ ਸਟਾਰਟ ਕਰਦੇ ਹਾਂ ਆਪਾਂ ਅਗਲੀ ਰੈਸਪੀ। ਹਾਂਜੀ, ਅਸੀਂ ਕੜਾਹੀ 'ਚ ਤਕਰੀਬਨ ਇੱਕ ਛੋਟਾ ਚਮਚ ਤੇਲ ਦਾ ਪਾ ਦਿੱਤਾ ਔਰ ਅਸੀਂ ਸਟਾਰਟ ਕਰਨ ਲੱਗੇ ਹਾਂ। ਸਭ ਤੋਂ ਪਹਿਲੇ ਤੜਕਾ ਲਗਾਵਾਂਗੇ। ਹਾਂਜੀ, ਅਸੀਂ ਪਾਵਾਂਗੇ ਸਭ ਤੋਂ ਪਹਿਲੇ ਰਾਈ। ਰਾਈ ਦਾ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ ਪੋਹੇ ਦੇ ਵਿੱਚ, ਤੇ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਰਾਈ ਇਹਦੇ 'ਚ। ਰਾਈ ਜਦੋਂ ਚਟਕ ਜਾਏਗੀ ਥੋੜ੍ਹੀ, ਤੇ ਨਾਲ ਹੀ ਅਸੀਂ ਜਿਹੜੀਆਂ ਸਬਜ਼ੀਆਂ ਕੱਟੀਆਂ ਹੋਈਆਂ ਨੇ, ਸਾਰੀਆਂ ਸਬਜ਼ੀਆਂ ਪਾ ਦਾਂਗੇ, ਠੀਕ ਹੈ ਜੀ। ਸਾਰੀਆਂ ਅਸੀਂ ਸਬਜ਼ੀਆਂ ਵਿੱਚ ਪਾ ਦਾਂਗੇ। ਬਿਲਕੁਲ ਸਿੰਪਲ ਵੇ ਤੇ healthy ਵੇ ਨਾਲ ਬਣਾ ਰਹੇ ਹਾਂ, ਕੋਈ ਇਸ ਤਰ੍ਹਾਂ ਦੀ ਦਿੱਕਤ ਵਾਲੀ ਨਹੀਂ ਗੱਲ ਆਣੀ। ਸਿੰਪਲ ਔਰ healthy ਖਾਓਗੇ ਤੇ ਹਜ਼ਮ ਵੀ ਛੇਤੀ ਹੋ ਜਾਏਗਾ। ਪੋਹਾ ਤੇ ਵੈਸੇ ਵੀ ਬਹੁਤ ਬਹੁਤ ਜਲਦੀ ਹਜ਼ਮ ਹੋ ਜਾਂਦਾ। ਔਰ ਅਸੀਂ ਹੁਣ ਸਟਾਰਟ ਕਰਨੇ ਅੱਗੇ, ਇਹਨੂੰ ਮਿਕਸ ਕਰ ਲਈਏ ਚੰਗੀ ਤਰ੍ਹਾਂ। ਸਿਰਫ ਅਸੀਂ ਇਹਨੂੰ ਦੋ ਕੁ ਮਿੰਟ ਹੀ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ। ਸੇਕ ਬਿਲਕੁਲ ਸਲੋ ਰੱਖਣਾ, ਜ਼ਿਆਦਾ ਤੇਜ਼ ਨਹੀਂ ਰੱਖਣਾ, ਸਲੋ ਰੱਖੋ ਬਿਲਕੁਲ, ਤੇ ਬਹੁਤ ਹੀ ਵਧੀਆ ਬਣਦਾ। ਕੱਚੀਆਂ ਅਸੀਂ ਸਬਜ਼ੀਆਂ ਰੱਖਣੀਆਂ ਨੇ, ਸਬਜ਼ੀਆਂ ਅਸੀਂ ਜ਼ਿਆਦਾ ਪਕਾਉਣੀਆਂ ਨਹੀਂ, ਠੀਕ ਹੈ ਜੀ। ਬਸ ਇੱਕ ਅੱਧਾ ਮਿੰਟ ਇਹਨੂੰ ਭੁੰਨਾਂਗੇ ਤੇ ਉਸ ਤੋਂ ਬਾਅਦ ਸਟਾਰਟ ਕਰ ਦਾਂਗੇ। ਹਾਂਜੀ, ਸਭ ਤੋਂ ਪਹਿਲੇ ਅਸੀਂ ਪਾਵਾਂਗੇ ਸੌਸ, ਟੋਮੈਟੋ ਸੌਸ। ਤੁਸੀਂ ਆਪਣੀ ਜ਼ਰੂਰਤ ਦੇ ਮੁਤਾਬਿਕ ਪਾਣੀ ਹੈ। ਮੈਂ ਡੇਢ ਕੁ ਚਮਚ ਪਾਇਆ। ਤੇ ਇੱਕ ਮੇਰੇ ਕੋਲ ਸੌਸ ਬਣੀ, ਇੱਕ ਮੇਰੇ ਕੋਲ ਚਟਨੀ ਬਣੀ ਪਈ ਹੈ ਪੁਦੀਨੇ ਤੇ ਧਨੀਏ ਦੀ, ਮੈਂ ਉਹ ਵੀ ਪਾ ਰਹੀ ਹਾਂ। ਇਹ ਦੇਖੋ ਜੀ, ਮੈਂ ਇਸ ਤਰ੍ਹਾਂ ਕੱਚ ਦੀਆਂ ਸ਼ੀਸ਼ਿਆਂ 'ਚ ਬਣਾ ਕੇ ਰੱਖ ਦਿੰਦੀ ਹਾਂ, ਹਫਤਾ ਦਸ ਦਿਨ ਆਰਾਮ ਨਾਲ ਨਿਕਲ ਜਾਂਦੇ ਨੇ। ਪੁਦੀਨੇ ਤੇ ਧਨੀਏ ਦੀ ਮੈਂ ਚਟਨੀ, ਔਰ ਇਹਦੇ 'ਚ ਲਸਣ, ਪਿਆਜ਼, ਹਰਾ ਧਨੀਆ ਸਭ ਕੁਝ ਮੈਂ ਇਹਦੇ 'ਚ ਪਾਇਆ ਹੋਇਆ। ਹੁਣ ਸਭ ਤੋਂ ਪਹਿਲੇ ਅਸੀਂ ਇੱਕ ਚਮਚ ਇਹ ਪਾਵਾਂਗੇ, ਠੀਕ ਹੈ ਜੀ। ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਚਟਨੀ ਦਾ, ਔਰ ਪੋਹੇ ਦਾ ਵੀ ਬਹੁਤ ਵਧੀਆ ਟੇਸਟ ਬਣ ਜਾਂਦਾ। ਜਿਹੜੀ ਵੀ ਤੁਸੀਂ ਘਰ ਚਟਨੀ ਬਣਾਈ ਹੋ ਉਹੀ ਪਾ ਸਕਦੇ ਹੋ, ਕੋਈ ਜ਼ਰੂਰੀ ਨਹੀਂ, ਜਿਹੜੀ ਵੀ ਤੁਹਾਡੇ ਕੋਲ ਬਣੀ ਹੈ ਟੋਮੈਟੋ ਸੌਸ ਦੇ ਨਾਲ ਹੀ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਬਸ ਹੁਣ ਅਸੀਂ ਪਾ ਦਾਂਗੇ ਨਮਕ, ਮਿਰਚ, ਮਸਾਲੇ ਆਪਣੀ ਜ਼ਰੂਰਤ ਦੇ ਮੁਤਾਬਿਕ ਪਾਉਣਾ। ਮੈਂ ਹਰੀ ਮਿਰਚ ਇੱਕੋ ਹੀ ਪਾਈ ਹੈ, ਤੁਸੀਂ ਦੇਖ ਲੈਣਾ, ਕਿਉਂਕਿ ਜਿਹੜਾ ਸਵੇਰੇ ਨਾਸ਼ਤਾ ਹੁੰਦਾ ਹਲਕਾ ਫੁਲਕਾ ਹੀ ਬਣਾਉਣਾ ਹੁੰਦਾ ਤੇ ਜ਼ਿਆਦਾ ਮਿਰਚ ਮਸਾਲੇ ਨਹੀਂ ਪਾਉਂਦੇ ਅਸੀਂ, ਸਿੰਪਲ ਹੀ ਬਣਾਉਣਾ। ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਜ਼ਿਆਦਾ ਘੱਟ ਵੱਧ ਕਰ ਸਕਦੇ ਹੋ।
ਹੁਣ ਸਭ ਤੋਂ ਪਹਿਲੇ ਜਾਏਗਾ ਸਭ ਤੋਂ ਪਹਿਲੇ ਜਾਏਗਾ ਨਮਕ। ਨਮਕ ਜ਼ਰੂਰਤ ਦੇ ਮੁਤਾਬਿਕ ਤੁਸੀਂ ਪਾਉਣਾ, ਜ਼ਿਆਦਾ ਤੇਜ਼ ਵੀ ਨਾ ਹੋ ਜਾਵੇ। ਹੁਣ ਪਾਵਾਂਗੇ ਹਲਦੀ। ਹਲਦੀ ਨਾਲ ਕਲਰ ਬਹੁਤ ਵਧੀਆ ਬਣ ਜਾਂਦਾ। ਨਾਲ ਹੀ ਅਸੀਂ ਥੋੜ੍ਹੀ ਜਿਹੀ ਦੇਗੀ ਮਿਰਚ, ਥੋੜ੍ਹਾ ਜਿਹਾ ਬਿਲਕੁਲ ਅਸੀਂ ਪਾਵਾਂਗੇ ਜੀਰਾ ਟੇਸਟ ਦੇ ਮੁਤਾਬਿਕ, ਔਰ ਸੁੱਕਾ ਧਨੀਆ। ਸੁੱਕੇ ਧਨੀਆ ਦਾ ਵੀ ਬਹੁਤ ਵਧੀਆ ਟੇਸਟ ਆਉਂਦਾ। ਕਾਲੀ ਮਿਰਚ ਤੁਸੀਂ ਪਾ ਸਕਦੇ ਹੋ, ਪਰ ਮੈਂ ਜ਼ਿਆਦਾ ਸਪਾਈਸੀ ਨਹੀਂ ਕਰਨਾ, ਇਸ ਵਾਸਤੇ ਨਹੀਂ ਪਾਇਆ। ਸੋਸ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਪਾਣੀ ਹੈ, ਠੀਕ ਹੈ ਜੀ। ਮੈਨੂੰ ਥੋੜ੍ਹੀ ਸੋਸ ਘੱਟ ਲੱਗ ਰਹੀ ਹੈ, ਮੈਂ ਹੋਰ ਪਾ ਰਹੀ ਹਾਂ ਥੋੜ੍ਹੀ ਜਿਹੀ। ਚਲੋ ਜੀ, ਹੁਣ ਅਸੀਂ ਇਹਨੂੰ ਮਿਕਸ ਕਰਕੇ ਬਸ ਨਾਲ ਹੀ ਅਸੀਂ ਪੋਹਾ ਪਾ ਦੇਣਾ। ਹਾਂਜੀ, ਹੁਣ ਅਸੀਂ ਪਾ ਦਾਂਗੇ ਪੋਹਾ। ਜ਼ਿਆਦੀਆਂ ਸਬਜ਼ੀਆਂ ਨਹੀਂ ਭੁੰਨਣੀਆਂ, ਬਸ ਇੱਕ ਅੱਧਾ ਮਿੰਟ ਹੀ ਇਹਨੂੰ ਟਾਈਮ ਦੇਣਾ, ਜ਼ਿਆਦਾ ਨਹੀਂ ਦੇਣਾ। ਇਹਨੂੰ ਮਿਕਸ ਕਰ ਲਓ। ਦੇਖੋ ਕਿੰਨਾ ਖਿੜਿਆ ਖਿੜਿਆ ਪੋਹਾ ਬਣਿਆ, ਬਿਲਕੁਲ ਅੱਛਾ ਬਣਦਾ ਹੈ। ਨਹੀਂ ਕਿ ਧੋ ਕੇ, ਕਈਆਂ ਨੂੰ ਵਹਿਮ ਹੁੰਦਾ ਧੋ ਕੇ ਸ਼ਲਿੰਕ ਹੋ ਜਾਏਗਾ ਜਾਂ ਅੱਛਾ ਨਹੀਂ ਬਣੇਗਾ, ਮਲੀਦਾ ਜਿਹਾ ਬਣ ਜਾਂਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਬਸ ਇੱਕ ਅੱਧਾ ਹੀ ਮਿੰਟ ਇਹਨੂੰ ਭੁੰਨਣਾ, ਅੱਧਾ ਕੁ ਮਿੰਟ ਹੀ, ਅਤੇ ਫਿਰ ਉਤਾਰ ਲੈਣਾ, ਠੀਕ ਹੈ ਜੀ। ਹਾਂਜੀ, ਮੈਂ ਹੁਣ ਗੈਸ ਬਿਲਕੁਲ ਬੰਦ ਕਰ ਦਿੱਤੀ ਹੈ। ਪੋਹਾ ਦੇਖੋ ਬਿਲਕੁਲ ਤਿਆਰ ਹੋ ਗਿਆ। ਹੁਣ ਮੈਂ ਪਾਵਾਂਗੀ ਇੱਕ ਨਿੰਬੂ। ਮੈਂ ਵਿੱਚੋਂ ਗਿਟਕਾਂ ਨਿਕਾਲ ਦਿੱਤੀਆਂ ਨੇ ਔਰ ਤਾਂ ਕਿ ਵਿੱਚ ਨਾ ਜਾਣ। ਨਿੰਬੂ ਨੂੰ ਅਸੀਂ ਉੱਪਰ ਹੀ ਨਿਚੋੜਾਂਗੇ, ਕਿਉਂਕਿ ਜਦੋਂ ਵੀ ਤੁਸੀਂ ਨਿੰਬੂ ਪਾਉਣਾ, ਗੈਸ ਬੰਦ ਕਰਕੇ ਪਾਓ, ਵਿੱਚ ਨਹੀਂ ਪਾਉਣਾ ਇਸ ਤਰ੍ਹਾਂ ਚਲਦੇ ਦੇ ਵਿੱਚ, ਕਿਉਂਕਿ ਟੇਸਟ ਉਹਦਾ ਬਿਲਕੁਲ ਖਤਮ ਹੋ ਜਾਂਦਾ। ਜਦੋਂ ਤੁਸੀਂ ਇਸ ਤਰ੍ਹਾਂ ਗੈਸ ਬੰਦ ਕਰਕੇ ਪਾਉਂਦੇ ਹੋ ਤਾਂ ਬਿਲਕੁਲ ਟੇਸਟ ਆਏਗਾ ਤੁਹਾਨੂੰ ਨਿੰਬੂ ਦਾ ਵਿੱਚ। ਅਤੇ ਨਾਲ ਹੀ ਅਸੀਂ ਪਾ ਦਾਂਗੇ ਥੋੜ੍ਹੀਆਂ ਭੁੱਜੀਆਂ ਹੋਈਆਂ ਗਿਰੀਆਂ। ਜੇ ਅਗਰ ਕੱਚੀਆਂ ਨੇ ਗਿਰੀਆਂ ਤਾਂ ਤੁਸੀਂ ਉਹਨੂੰ ਪਹਿਲੇ ਭੁੰਨ ਲੈਣਾ, ਜੇ ਭੁੱਜੀ ਹੋਈ ਗਿਰੀ ਪਾ ਰਹੇ ਹੋ ਤਾਂ ਤੁਸੀਂ ਇਸ ਤਰ੍ਹਾਂ ਹੀ ਪਾ ਸਕਦੇ ਹੋ, ਠੀਕ ਹੈ ਜੀ। ਨਿੰਬੂ ਨੂੰ ਅਸੀਂ ਅੱਛੀ ਤਰ੍ਹਾਂ ਨਿਚੋੜ ਲਿਆ, ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਅੱਜ ਕੱਲ੍ਹ ਤਾਂ ਬਹੁਤ ਰਸ ਭਰੇ ਨਿੰਬੂ ਆ ਰਹੇ ਨੇ। ਗਰਮੀ ਦੇ ਵਿੱਚ ਇਹਨਾਂ ਦਾ ਸੀਜ਼ਨ ਹੁੰਦਾ, ਸਰਦੀ 'ਚ ਇੰਨੇ ਵਧੀਆ ਨਹੀਂ ਨਿੰਬੂ ਆਉਂਦੇ, ਪਰ ਗਰਮੀ 'ਚ ਬਹੁਤ ਹੀ ਵਧੀਆ ਆਉਂਦੇ ਨੇ। ਮੇਰੇ ਕੋਲ ਹਰਾ ਧਨੀਆ ਨਹੀਂ ਸੀ, ਅਗਰ ਤੁਹਾਡੇ ਕੋਲ ਹਰਾ ਧਨੀਆ ਹੋਵੇ ਤਾਂ ਖਾਣ ਵਕਤ ਜ਼ਰੂਰ ਪਾਓ। ਅੱਜ ਮੇਰਾ ਵੀ ਖਤਮ ਹੋਇਆ ਵੈਸੇ ਧਨੀਆ। ਅਤੇ ਹੁਣ ਅਸੀਂ ਥੋੜ੍ਹੇ ਜਿਹੇ ਪਾ ਦਾਂਗੇ ਉੱਪਰ ਗਿਰੀਆਂ। ਟੇਸਟ ਵੈਸੇ ਤਾਂ ਮੈਂ ਪਲੇਟ ਦੇ ਵਿੱਚ ਪਾ ਕੇ ਪਾਉਂਦੀ ਹੁੰਦੀ ਹਾਂ, ਮੈਂ ਤੁਹਾਨੂੰ ਦਿਖਾਉਂਦੀ ਹਾਂ ਪਲੇਟਿੰਗ ਕਰਕੇ। ਬਾਕੀ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਹੋ ਜਿਹੜਾ ਮਰਜ਼ੀ, ਜਦੋਂ ਤੁਸੀਂ ਪਲੇਟਿੰਗ ਕਰਨੀ ਹੈ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਪਲੇਟ 'ਚ ਪਾ ਕੇ। ਇਹ ਦੇਖੋ ਜੀ, ਕਿੰਨਾ ਖਿੜਿਆ ਖਿੜਿਆ ਪੋਹਾ ਬਣਿਆ। ਅਤੇ ਜਿਸ ਤਰ੍ਹਾਂ ਮੈਂ ਵਾਸ਼ ਕਰਕੇ ਕੀਤਾ, ਇਸ ਤਰ੍ਹਾਂ ਜ਼ਰੂਰ ਕਰਨਾ, ਕਿਉਂਕਿ ਅਸੀਂ healthy ਖਾਣਾ ਬਣਾਉਣਾ, ਅਸੀਂ ਬੱਚਿਆਂ ਨੂੰ ਖਾਣਾ ਹੀ ਖਵਾਉਣਾ ਹੁੰਦਾ, ਇਸ ਵਾਸਤੇ ਸਾਨੂੰ ਬੜਾ ਹੀ ਇਹਤਿਆਤ ਵਰਤਣੀ ਪੈਂਦੀ ਹੈ। ਅਤੇ ਹੁਣ ਅਸੀਂ ਉੱਤੇ ਪਾ ਦਾਂਗੇ ਗਿਰੀਆਂ ਅਤੇ ਧਨੀਆ, ਅਗਰ ਤੁਹਾਡੇ ਕੋਲ ਹੈਗਾ ਤਾਂ ਜ਼ਰੂਰ ਪਾਓ, ਜੇ ਨਹੀਂ ਹੈ ਤਾਂ ਤੁਹਾਨੂੰ ਪਤਾ ਹੀ ਹੈ, ਗਰਮੀਆਂ 'ਚ ਤਾਂ ਸਾਰਿਆਂ ਦਾ ਹੀ ਇਹ ਹਾਲ ਹੈ ਕਿ ਧਨੀਆ ਮਿਲਦਾ ਹੀ ਨਹੀਂ। ਮੈਂ ਮਾਰਕੀਟ ਜਦੋਂ ਜਾਂਦੀ ਉਦੋਂ ਲੈ ਆਉਂਦੀ ਹਾਂ, ਪਰ ਫਿਰ ਖਤਮ ਹੋਇਆ ਪਿਆ ਸੀ ਅੱਜ। ਇਸ ਵਾਸਤੇ ਮੇਰਾ ਅਚਾਨਕ ਦਿਲ ਕੀਤਾ ਪੋਹਾ ਬਣਾਉਣ 'ਤੇ ਅਤੇ ਮੈਂ ਬਣਾ ਲਿਆ। ਦੇਖੋ ਜੀ, ਕਿੰਨਾ ਵਧੀਆ ਬਣ ਰਿਹਾ। ਔਰ ਇੱਕ ਵਾਰੀ ਮੇਰੀ healthy kitchen ਵਿੱਚ ਜਿਹੜੀ ਮੈਂ ਰੈਸਪੀ ਬਣਾਉਂਦੀ, ਇੱਕ ਵਾਰੀ ਜ਼ਰੂਰ ਟਰਾਈ ਕਰਿਆ ਕਰੋ। ਫਿਰ ਉਸ ਤੋਂ ਬਾਅਦ ਤੁਹਾਡਾ ਮਨ ਕਰੇ ਕਰੋ, ਨਾ ਮਨ ਕਰੇ। ਮੈਂ ਬਿਲਕੁਲ ਸਿੰਪਲ ਵੇ ਨਾਲ ਬਣਾਉਂਦੀ ਹਾਂ ਤਾਂ ਕਿ ਹਜ਼ਮ ਵੀ ਹੋ ਜਾਣ, ਬੱਚੇ ਵੀ ਖੁਸ਼ ਹੋਣ ਔਰ ਬੱਚੇ ਤਾਰੀਫ ਵੀ ਕਰਦੇ ਰਹਿ ਜਾਣ, ਫੈਮਿਲੀ ਵਾਲੇ ਤੁਹਾਡੇ ਤਾਰੀਫ ਕਰਦੇ ਰਹਿ ਜਾਣ। ਕਲਰਫੁਲ ਬਣ ਜਾਂਦੀ। ਦੇਖੋ ਕਿੰਨੇ ਵਧੀਆ ਵਿੱਚ ਗ੍ਰੀਨ ਗ੍ਰੀਨ ਚਿੱਲੀ ਨਜ਼ਰ ਆ ਰਹੀ ਹੈ, ਸ਼ਿਮਲਾ ਮਿਰਚ ਔਰ ਪਿਆਜ਼ ਵੀ ਨਜ਼ਰ ਆ ਰਹੇ ਨੇ। ਦੇਖੋ, ਕੱਚੀ ਕੱਚੀਆਂ ਸਬਜ਼ੀਆਂ ਜਿਹੜੀਆਂ ਹੁੰਦੀਆਂ ਨੇ, ਟਮਾਟਰ ਵੀ ਮੈਂ ਦੇਖੋ ਕੱਚੇ ਕੱਚੇ ਰੱਖੇ ਨੇ, ਜ਼ਿਆਦਾ ਨਹੀਂ ਇਹਨੂੰ ਗਲਣਾ, ਅਤੇ ਕੱਚੇ ਕੱਚੇ ਰੱਖੋਗੇ ਤਾਂ ਬਹੁਤ ਹੀ ਟੇਸਟੀ ਲੱਗਦੀਆਂ ਨੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ। ਬੱਚਿਆਂ ਨੂੰ ਤੁਸੀਂ ਟਿਫਿਨ 'ਚ ਵੀ ਦੇ ਸਕਦੇ ਹੋ, ਹਸਬੈਂਡ ਨੂੰ ਵੀ ਦੇ ਸਕਦੇ ਹੋ ਬ੍ਰੇਕਫਾਸਟ ਵਾਸਤੇ, ਔਰ ਆਪ ਵੀ ਖਾ ਸਕਦੇ ਹੋ, healthy ਖਾਣਾ। ਔਰ ਓਕੇ ਜੀ, ਸਤਿ ਸ਼੍ਰੀ ਅਕਾਲ ਜੀ।